ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਬਾਈਪਾਸ ਤੋਂ ਜਿਹੜਾ ਰੋਡ ਕਲਰਾਂ ਮਹੱਲੇ ਨੂੰ ਜਾਂਦਾ ਉਸ ਪਾਸੇ ਆਏ ਹੋਏ ਆ। ਜੇ ਮਾੜਾ ਜਿਹਾ ਅੱਗੇ ਕਰਕੇ ਦਿਖਾ ਆ, ਤਾਂ ਥੋੜੀ ਆਲੇ ਦੁਆਲੇ ਬਰਮਾ ਦੇ ਉੱਤੇ ਬੂਟੀ ਹੋਈ ਹੋਈ ਆ, ਜਿਹਦੇ ਕਰਕੇ ਸੜਕ ਦਾ ਮਾੜਾ ਮੋਟਾ ਅੰਦਾਜ਼ਾ ਹੁੰਦਾ, ਅਦਰਵਾਈਜ਼ ਪਾਣੀ 'ਚ ਕਾਫੀ ਉਛਾਲ ਆਇਆ ਹੋਇਆ ਔਰ ਪਾਣੀ ਦਾ ਪੱਧਰ ਜਿਹੜਾ ਆ, ਪਹਿਲਾਂ ਦੱਸਿਆ ਜਾ ਰਿਹਾ ਕਿ ਇੱਧਰ ਘੱਟ ਸੀ, ਹੁਣ ਉਹ ਵੀ ਵਧਣਾ ਸ਼ੁਰੂ ਹੋ ਗਿਆ। ਬੇਈ ਜਿਹੜੀ ਹੈ ਉਹਦੀ ਸਫਾਈ ਹਾਲਾਂਕਿ ਕਰਾਈ ਗਈ ਸੀ ਪ੍ਰਸ਼ਾਸਨ ਵੱਲੋਂ ਥੋੜੇ ਦਿਨ ਪਹਿਲਾਂ ਸਾਡੀ ਖਬਰ ਤੋਂ ਬਾਅਦ, ਲੇਕਿਨ ਫਿਰ ਉੱਥੇ ਬਹੁਤ ਸਾਰੀ ਬੂਟੀ ਹੋ ਗਈ, ਜਿਸ ਕਰਕੇ ਇੱਕ ਤਾਂ ਪਾਣੀ ਬਲੌਕੇਜ ਹੋ ਜਾਂਦਾ, ਬਲੌਕ ਹੋ ਜਾਂਦਾ, ਬਲੌਕੇਜ ਬਣ ਜਾਂਦੀ ਹੈ। ਇੱਕ ਆਹ ਹਾਲਾਤ ਨੇ, ਕਿਉਂਕਿ ਪਿੱਛਿਓਂ ਜਿਹੜੇ ਦਰਿਆ ਆ ਉਹ ਉਫਾਨ ਤੇ ਆ। ਚੱਲ ਕਾਕਾ, ਪਿੱਛੋਂ ਦਰਿਆ ਜਿਹੜੇ ਉਫਾਨ ਤੇ ਆ ਤੇ ਇਧਰਲੇ ਪਾਸੇ ਨੀਵਾਂ ਏਰੀਆ ਆ। ਆਹ ਦੇਖ, ਫਸਲਾਂ ਦਾ ਨੁਕਸਾਨ ਜਿਹੜਾ ਆ ਉਹ ਤਾਂ ਹੋ ਗਿਆ, ਹੁਣ ਲੋਕੀ ਸੁਰੱਖਿਅਤ ਰਹਿਣ ਉਹਦੇ ਲਈ ਕੰਮ ਕਰਨਾ ਬਹੁਤ ਜ਼ਰੂਰੀ ਆ। ਦਿਖਾਈ ਜਰਾ ਇੱਧਰ, ਇੱਧਰਲੇ ਪਾਸੇ ਦਿਖਾ। ਫਸਲਾਂ ਦਾ ਨੁਕਸਾਨ ਤਾਂ ਹੋ ਗਿਆ, ਇਹ ਲੋਕ ਸੁਰੱਖਿਅਤ ਰਹਿਣ, ਕਿਉਂਕਿ ਪਾਣੀ ਦਾ ਹੌਲੀ ਕਰੀ ਆ ਬਹਾਵ ਦੇਖੋ ਪਾਣੀ ਦਾ ਪਿੱਛੋਂ ਕਿੰਨੀ ਤੇਜ਼ ਹੈ ਔਰ ਇਹਨੇ ਹੋਰ ਤੇਜ਼ ਹੋਣਾ, ਕਿਉਂਕਿ ਡੈਮਾਂ ਤੋਂ ਦੱਸਿਆ ਜਾ ਰਿਹਾ ਹੱਲੇ ਵੀ ਪਾਣੀ ਜਿਹੜਾ ਛੱਡਿਆ ਜਾ ਰਿਹਾ, ਤੇ ਜਦ ਤੱਕ ਪਾਣੀ ਦਾ ਪੱਧਰ ਡੈਮਾਂ 'ਚ ਨਹੀਂ ਘਟਦਾ, ਇਧਰਲੇ ਪਾਸੇ, ਇੱਕ ਮਿੰਟ, ਇੱਧਰ ਇਧਰਲੇ ਪਾਸੇ ਜਿਹੜੀ ਹੈ ਕਿ ਪਾਣੀ ਘਟੇਗਾ, ਉਹਦੀ ਆਸ ਘਟ ਜਾਂਦੀ ਹੈ। ਤਾਂ ਇਹ ਲੋਕ ਚਿੰਤਿਤ ਨੇ, ਚਿੰਤਿਤ ਨੇ, ਪਰੇਸ਼ਾਨ ਨੇ, ਕਾਫੀ ਦੇਰ ਤੋਂ ਕਾਲਸ ਕਰ ਰਹੇ ਆ। ਕੱਲ ਰਾਤੀ ਅਸੀਂ ਤਾਜੋਵਾਲ ਵਾਲੇ ਪਾਸੇ ਸੀ, ਉਸ ਤੋਂ ਬਾਅਦ ਪ੍ਰਸ਼ਾਸਨ ਤਾਜੋਵਾਲ ਵਾਲੇ ਪਾਸੇ ਗਿਆ। ਪਰਸੋਂ ਅਸੀਂ ਪੰਦਰਾਵਲ ਸੀਗੇ, ਉਸ ਤੋਂ ਬਾਅਦ ਪ੍ਰਸ਼ਾਸਨ ਪੰਦਰਾਵਲ ਵੀ ਗਿਆ, ਪਹਿਲਾਂ ਵੀ ਜਾਂਦਾ ਆਂਦਾ ਰਿਹਾ। ਰਾਤੀ ਤਾਂ ਬੜੀ ਮਿਹਨਤ ਕੀਤੀ ਹੈ ਪ੍ਰਸ਼ਾਸਨ ਨੇ। ਔਰ ਹੁਣ ਆਹ ਜਿਹੜਾ ਏਰੀਆ ਹੈ, ਕਿਉਂਕਿ ਇੱਧਰ ਘਰ ਨੇ, ਪਿਛਲੀ ਪਿਛਲੇ ਤੇਈ ਚ ਜਦੋਂ ਇੱਧਰਲੇ ਪਾਸੇ ਪਾਣੀ ਆਇਆ ਤਾਂ ਇਹਨਾਂ ਲੋਕਾਂ ਨੂੰ ਬੜੀ ਮੁਸ਼ਕਲ ਨਾਲ ਕੱਢਿਆ ਗਿਆ। ਸਾਡੇ ਇੱਧਰ ਤਾਂ ਲੋਕ ਇਹ ਵੀ ਕਹਿੰਦੇ ਆ ਕਿ ਆ ਪ੍ਰਸ਼ਾਸਨ ਕੋਲ ਤਾਂ ਆਪਣੀਆਂ ਕਿਸ਼ਤੀਆਂ ਵੀ ਨਹੀਂ ਹੈਗੀਆਂ, ਉਹਨਾਂ ਦੀ ਵੀ ਹਾਲਤ ਬੁਰੀ ਹੈ। ਤਾਂ ਰੱਬ ਨਾ ਕਰੇ ਜੇ ਕੋਈ ਵੱਡਾ ਮਸਲਾ ਬਣ ਗਿਆ ਤਾਂ ਇਵੈਕਿਊਏਟ ਕਿਵੇਂ ਕਰਨਾ ਹੈ, ਇਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਕਿਵੇਂ ਜਾਣਾ। ਹਾਲੇ ਦੋ ਸਾਲ ਪਹਿਲਾਂ ਜੋ ਹਾਲਤ ਬਣੀ ਸੀ ਉਹਦੇ ਕਰਕੇ ਘਰਾਂ ਦਾ, ਬੈੱਡਾਂ ਦਾ, ਫਰਿੱਜਾਂ ਦਾ, ਅਲਮਾਰੀਆਂ ਦਾ, ਕਿਚਨ ਦਾ ਕੱਲਾ ਕੱਲਾ ਸਮਾਨ ਇਹਨਾਂ ਦਾ ਨੁਕਸਾਨਿਆ ਗਿਆ ਸੀਗਾ। ਜੇ ਹੁਣ ਫਿਰ ਤੋਂ ਹੀ ਸਥਿਤੀ ਬਣਦੀ ਹੈ, ਮਸੀਂ ਡੇਢ ਦੋ ਸਾਲ ਬਾਅਦ ਤਾਂ ਮਾੜਾ ਮੋਟਾ ਪੈਰਾਂ ਤੇ ਆਏ ਹੋਣੇ ਆ ਜਾਂ ਨਵੇਂ ਬੈੱਡ ਬੁੱਡ ਖਰੀਦੇ ਹੋਣੇ, ਫਿਰ ਉਹੀ ਹਾਲ ਬਣ ਜਾਣੇ ਆ। ਇੱਕ ਵਾਰ ਉੱਤਰ ਕੇ ਦਿਖਾ ਦਿੰਦੇ ਹਾਲਾਤ, ਆ ਜਾ। ਤਾਂ ਦੂਜਾ ਮਾਈਕ ਸਾਹਿਬ ਵੀ ਲੈ ਲਈ। ਤਾਂ ਇਹ ਬਈ ਤੁਸੀਂ ਵਿਜੇ ਬੁਲਾਈ ਜਰਾ ਉਹਨੂੰ।
ਆਹ ਤਸਵੀਰ ਹੈ ਜੀ ਕਲਰਾਂ ਮਹੱਲੇ ਬੇਈ ਦੀ, ਔਰ ਬੇਈ ਦਾ ਪਾਣੀ ਤੇ ਉਹ ਜਿਹੜੀ ਲਿੰਕ ਸੜਕ ਹੈ ਉਹਦਾ ਲੈਵਲ ਬਰਾਬਰ ਹੋ ਗਿਆ। ਹਾਲਾਂਕਿ ਇਹ ਸਮਝੀਏ ਕਿ ਜਿਹੜਾ ਸੜਕ ਦੇ ਉੱਤੇ ਪਾਣੀ ਹੈ ਉਹਦਾ ਪੱਧਰ ਬੇਈ ਦੇ ਪਾਣੀ ਨਾਲੋਂ ਜ਼ਿਆਦਾ ਉੱਚਾ ਹੈ, ਤਾਂ ਜੇ ਪਿੱਛੇ ਹੋਰ ਪਾਣੀ ਦਾ ਬਹਾਵ ਤੇਜ਼ ਹੋਇਆ, ਹੋਰ ਜ਼ਿਆਦਾ ਕਿਊਸਿਕ ਪਾਣੀ ਛੱਡਿਆ ਜਾਂਦਾ, ਇਹ ਨੀਵਾਂ ਏਰੀਆ ਘਰਾਂ ਤੱਕ ਮਾਰ ਪੈਣੀ ਔਰ ਘਰਾਂ ਨੂੰ ਤਰੇੜਾਂ ਤੇ ਇਹਨਾਂ ਦੇ ਪਿਛਲੀ ਵਾਰੀ ਆ ਗਈਆਂ ਸੀਗੀ।
ਭਾਜੀ ਪਾਣੀ ਤਾਂ ਵੜ ਗਏ ਅੰਦਰ।
ਵੜ ਗਿਆ।
ਗੋਪੀ ਦੱਸ
ਆ ਗਿਆ ਪਿੱਛੇ ਯਾਰ, ਆ ਬੇਲਾਂ ਹੀ
ਇੱਕ ਮਿੰਟ, ਇੱਕ ਮਿੰਟ, ਆ ਗਿਆ, ਤੇਰੇ ਕੋਲ ਹੀ ਆ ਗਿਆ ਮੈਂ।
ਚੱਲ ਨਾਲੇ ਆ ਤੇਰੇ।
ਓਏ ਮਾਈਕ ਕਿਹੜਾ ਕੰਡੇ ਵੜ ਦੰਦੀਆਂ ਮਾਰਦਾ। ਚਲੋ ਇਹ ਪਹਿਲਾਂ ਕਹਿੰਦੇ ਆ ਕਿ ਪਾਣੀ ਵੜ ਗਿਆ। ਚੱਕਰ ਇਹੀ ਹੈ ਕਿ ਜਦੋਂ ਜ਼ਰੂਰਤ ਹੁੰਦੀ ਉਦੋਂ ਗੋਪੀ ਨੂੰ ਆਵਾਜ਼ ਮਾਰਦਾ, ਕੋਈ ਟੋਪੀ ਨੂੰ ਮਾਰਦਾ। ਆਪਣਾ ਪੱਖ ਆਪ ਰੱਖਿਆ ਕਰੋ ਯਾਰ। ਆਹ ਦੇਖੋ ਬੇਈ ਕੱਲ ਘੱਟ, ਬੇਈ ਚ ਬੂਟੀ ਘੱਟ ਸੀਗੀ, ਜਾਂ ਮੈਂ ਕਹਿੰਦਾ ਉਖੜ ਕੇ ਮੋਹਰ ਤੱਕ ਆ ਕੇ ਬਲੌਕੇਜ ਹੋ ਗਈ ਨਾ। ਇਹ ਜਿਹੜੀ ਬੂਟੀ ਪਿਛਲੇ ਪਾਸੇ ਸੀਗੀ, ਇਹ ਧੱਕ ਵੱਜਦੀ ਵੱਜਦੀ ਬੂਟੀ ਇੱਥੇ ਤੱਕ ਆ ਗਈ ਹੈ ਔਰ ਇੱਥੇ ਹੁਣ ਬਲੌਕੇਜ ਹੋ ਜਾਣੀ ਹੈ, ਫਿਰ ਪਾਣੀ ਬਾਹਰ ਨੂੰ ਨਿਕਲਣਾ। ਹੁਣ ਦੱਸ ਵੀਰ, ਜਿਹੜੀ ਇੱਧਰ ਤੁਹਾਡੀ ਤਕਲੀਫ ਹੈ ਘਰਾਂ 'ਚ?
ਭਾਜੀ ਘਰਾਂ 'ਚ ਪਾਣੀ ਵੜ ਗਿਆ ਸਾਰਿਆਂ ਜੀ, ਸਮਾਨ ਸਮੂਨ ਚੱਕ ਕੇ ਹਟੇ ਆ ਹੁਣੇ, ਹੁਣ ਆ ਕੇ ਸਫਾਈ ਕਰਦੇ ਪਏ ਆ ਇੱਥੇ।
ਹੂੰ ਇਹਦੀ ਆਪ ਸਫਾਈ ਲੱਗੀ ਹੋਈ,
ਹਾਂ, ਆਪ ਸਫਾਈ ਕਰਨ ਲੱਗੇ। ਉਹ ਪਿਛਲੇ ਸਭ ਜਿਹੜਾ ਪਹਿਲਾਂ ਪਾਣੀ ਸੀ ਉੱਥੇ ਵੀ ਆਪ ਸਫਾਈ ਕੀਤੀ ਅਸੀਂ।
ਉਹ ਮੈਂ ਉਹ ਵੀਡੀਓ ਦਿਖਾਈ ਹੈ ਮੈਂ।
ਹਾਂਜੀ ਹਾਂਜੀ, ਉਹ ਵੀ ਆਪ ਸਫਾਈ ਕੀਤੀ, ਹੁਣ ਫੇਰ ਆ ਕੇ ਆਪ ਸਫਾਈ ਕਰਨ ਲੱਗੇ ਆ ਜੀ।
ਇਹ ਵੀ ਕੱਲ ਜੀ ਸੂਰੀ ਸਾਹਿਬ ਆਪ ਲੱਗੇ ਹੋਆ ਸਾਫ਼ ਕਰਨ ਆ।
ਹੂੰ
ਬਾਕੀ ਦੇਖ ਲਓ ਵੀ ਵਿੱਚ ਤਾਂ ਵੜਿਆ ਨਹੀਂ ਜਾਣਾ, ਜਿੰਨਾ ਕੁ ਪਾਣੀ ਹੈਗਾ ਨਾ ਵਿੱਚ ਤਾਂ ਵੜਿਆ ਨਹੀਂ ਜਾਣਾ।
ਹੂੰ ਅੱਛਾ, ਜੇ ਇਹਦੀ ਹੁਣ ਪ੍ਰੋਪਰ ਸਫਾਈ ਨਹੀਂ ਹੁੰਦੀ ਤਾਂ ਖਤਰਾ ਕੀ ਕੀ ਹੈ? ਮੈਂ ਚਾਹੁੰਦਾ ਚੰਗੀ ਤਰ੍ਹਾਂ ਸਮਝਾ ਦਿਓ।
ਖਤਰਾ ਕੀ ਹੈ? ਦੇਖੋ, ਇਹ ਤਾਂ ਹਜੇ ਪਾਣੀ ਚੱਲੀ ਜਾ ਰਿਹਾ ਨਾ ਆ, ਜੇ ਇਹੀ ਕਚਰਾ ਵਿੱਚ ਫਸ ਗਿਆ ਇਹਦੇ ਬਲੋਕੇਜ ਹੋ ਜਾਣੀ ਹੈ, ਫਿਰ ਤਾਂ ਪਾਣੀ ਆਣਾ ਹੀ ਹੈ।
ਆ ਇਹਦੇ ਕਰਕੇ ਇੱਧਰ ਪਾਣੀ ਆਉਂਦਾ ਪਿਆ ਨਾ।
ਅੱਛਾ, ਇੱਕ ਚੀਜ਼ ਹੋਰ ਸਮਝਾਈਓ। ਪੰਦਰਾਂ ਕੁ ਦਿਨ ਪਹਿਲਾਂ ਅਸੀਂ ਖਬਰ ਲਾਈ ਸੀ, ਉਦੋਂ ਬੇਈ ਦੀ ਸਫਾਈ ਕਰਾਤੀ ਸੀ। ਇਹ ਬੂਟੀ ਇੰਨੀ ਛੇਤੀ ਬੜੀ ਹੋ ਜਾਂਦੀ ਹੈ?
ਬੜੀ ਨਹੀਂ ਹੋ ਜਾਂਦੀ, ਕੁਛ ਹੜ ਕੇ ਵੀ ਆਈ ਜਾਂਦੀ ਆ। ਹੁਣ ਉਹ ਦੇਖੋ ਪਿੱਛੋਂ ਜਿਹੜੀ ਆ
ਇਹ ਪਿੱਛੇ ਆਈ ਹੋਈ, ਪਿੱਛੋਂ ਵੀ ਪਿੱਛੋਂ ਹਟ ਕੇ ਆਈ ਹੋਈ, ਇੱਧਰੋਂ
ਅੱਛਾ, ਪਿੱਛੋਂ ਹੜ ਕੇ ਆ ਰਹੀ ਆ।
ਪਿੱਛੋਂ ਹਟ ਕੇ ਆ ਰਹੀ ਹੈ।
ਸਫਾਈ ਕੀਤੀ ਹੈ ਜੀ ਆਪ।
ਚੂੜਪੁਰ ਤੋਂ ਆਈ ਹੈ ਭਾਈ। ਚੂੜਪਾ ਤੋਂ ਆਈ ਜੀ।
ਓਕੇ, ਤਾਂ ਆਪਾਂ ਇਹ ਸਮਝੀਏ ਬੇਈ ਦੀ ਸਫਾਈ ਤਾਂ ਕਰਾਈ ਸੀਗੀ, ਲੇਕਿਨ ਜਿੰਨੀ ਕੁ ਨਜ਼ਰ ਆਉਂਦੀ ਉਨੀ ਕੁ ਕਰਾਈ ਸੀ, ਅੱਖਾਂ ਤੋਂ ਉਹਲੇ ਪਰਦੇਸ ਹੋ ਗਿਆ,
ਇੱਧਰ ਇੱਧਰ ਪਿੱਛੇ ਪਿੱਛੇ ਕਰਾਈ ਸੀਗੀ ਸਫਾਈ ਤਾਂ ਜੀ, ਇੱਧਰ ਪਿੱਛੇ ਪਿੱਛੇ ਸਫਾਈ ਕਰਾਈ ਸੀ, ਇੱਧਰ ਨਹੀਂ ਕਰਾਈ ਸਫਾਈ।
ਮਤਲਬ ਮੌਕੇ ਦੀ ਕਰ ਦਿੱਤੀ ਸਮਝੋ, ਇੱਕ ਇੱਕ ਸਿਰ ਦੀ ਹਜਾਮਤ ਕਰਤੀ, ਬਾਕੀ ਛੱਡ ਤੇ।
ਹਾਂਜੀ ਹਾਂਜੀ, ਮੌਕੇ ਦੀ। ਹਾਂਜੀ ਹਾਂਜੀ, ਬਾਕੀ ਛੱਡਤਾ ਜੀ, ਇਹਦੇ ਕਰਕੇ ਆਹ ਪਾਣੀ ਇੱਧਰੋਂ ਨਿਕਲਦਾ ਪਿਆ ਸਾਹਮਣੇ।
ਹੂੰ ਇਹ ਆਪਾਂ ਟੈਕਨੀਕਲ ਗੱਲ ਸਮਝੀਏ ਇਹਨਾਂ ਕੋਲੋਂ। ਆ ਜਿਹੜੀ ਬੂਟੀ ਆ ਇਹ ਪਿੱਛੋਂ ਹੜ ਕੇ ਆਈ ਹੋਈ ਹੈ, ਇਹਦੀ ਜੜ ਇੱਥੇ ਨਹੀਂ, ਇਹਦੀ ਜੜ ਪਿੱਛੋਂ ਇਹ ਹੜਦੀ ਆਈ ਹੈ। ਤਾਂ ਇੱਥੇ ਮੌਕੇ ਤੇ ਜਿੰਨਾ ਕੁ ਨਜ਼ਰ ਆਉਂਦਾ ਸੀ ਉਨੀ ਕੁ ਜਿਹੜੀ ਸਫਾਈ ਕੀਤੀ ਗਈ, ਆਲੇ ਦੁਆਲੇ ਪ੍ਰੋਪਰ ਸਫਾਈ ਨਹੀਂ ਹੋਈ। ਜੇ ਡਰੇਨਾਂ ਦੀ ਚੰਗੀ ਤਰ੍ਹਾਂ ਸਫਾਈ ਹੁੰਦੀ, ਬਈਆਂ ਦੀ ਸਫਾਈ ਹੁੰਦੀ, ਫਿਰ ਸ਼ਾਇਦ
ਡਰੇਨਾਂ
ਜੇ ਫਿਰ ਪਾਣੀ ਆਣਾ ਨਹੀਂ ਸੀ ਘਰਾਂ 'ਚ ਜੀ, ਜੇ ਚੰਗੀ ਤਰ੍ਹਾਂ ਸਫਾਈ ਹੁੰਦੀ ਤਾਂ।
ਪਿੱਛੋਂ ਡਰੇਨਾਂ ਚੋਂ ਹੀ ਹੜ ਕੇ ਆਇਆ।
ਆ ਭਾਈ ਬੇਲ ਆਈ ਤਾਂ ਆਇਆ ਪਾਣੀ ਇੱਧਰ।
ਹੈਂ
ਜਦੋਂ ਆ ਸਵੇਰੇ ਬੇਲ ਆਈ ਉਦੋਂ ਪਾਣੀ ਇੱਧਰ ਨੂੰ ਨਿਕਲਿਆ, ਨਹੀਂ ਤਾਂ ਨਹੀਂ ਤਾਂ ਪਾਣੀ ਨਿਕਲੀ ਜਾਂਦਾ ਜੀ।
ਹੂੰ
ਉਸ ਤੋਂ ਬਾਅਦ ਆਇਆ ਜੀ, ਤਾਂ ਬੇਲ ਤੋਂ ਬਾਅਦ ਪਾਣੀ
ਹੂੰ ਜੇ ਬੇਈ ਆਪਣਾ ਆਪਣੇ ਰਸਤੇ ਤੇ ਚੱਲੀ ਜਾਂਦੀ ਫਿਰ ਤੁਹਾਡੇ ਘਰਾਂ ਮਾਰ ਨਹੀਂ ਸੀ।
ਇਹ ਨਹੀਂ ਸੀ ਆਣਾ ਜੀ। ਜਦੋਂ ਇਹ ਸਵੇਰੇ ਆ ਗਈ ਬੇਲ, ਉਸ ਤੋਂ ਬਾਅਦ ਪਾਣੀ ਆਇਆ ਸਾਡੇ ਘਰਾਂ 'ਚ। ਸਾਡੇ ਸਾਰੇ ਭਾਈ ਸਾਰੇ ਇੰਨੇ ਇੰਨੇ ਤਾਂ ਆ ਹੀ ਗਏ ਸਾਰੇ ਘਰਾਂ 'ਚ ਪਾਣੀ, ਜਿਹੜੇ ਥੱਲੇ ਥੱਲੇ
ਹੂੰ ਹੁਣ ਘਰਾਂ 'ਚ ਕਿੰਨਾ ਕਿੰਨਾ ਪਾਣੀ ਹੈ? ਤੇ ਫਿਰ ਬੈੱਡ ਬੁੱਡ ਚੱਕਣੇ ਪਏ ਹੁਣ ਸਾਰੇ।
ਭਾਜੀ ਸਾਰਾ ਕੁਝ ਸਮਾਨ ਚੱਕਿਆ ਜੀ,
ਸਾਰਾ ਸਮਾਨ ਚੱਕਦਾ ਭਾਈ।
ਹੂੰ
ਹਜੇ ਤਾਂ ਇਹ ਡਰੇਨ ਦੇ ਨਾਲ ਨਾਲ ਪਾਣੀ ਆ।
ਸਾਰਾ ਸਮਾਨ ਚੱਕਿਆ। ਹਜੇ ਤਾਂ ਸਾਡੇ ਪਸ਼ੂ ਵੀ ਵਿੱਚੇ ਗਏ ਜੀ, ਹਾਂਜੀ, ਪਾਣੀ ਦੇ ਪਿੱਛੇ ਹੀ ਆ ਪਸ਼ੂ ਸਾਡੇ।
ਪਾਣੀ 'ਚ? ਹੂੰ
ਸਮਾਨ ਵਿਚਾਰੇ ਆ ਪਿੰਡ ਵਾਲੇ ਸੱਦ ਕੇ ਸਮਾਨ ਕੱਢਿਆ ਸੀ ਸਾਰਿਆਂ ਨੇ ਜੀ।
ਹੂੰ ਤੇ ਰਾਸ਼ਨ ਪਾਣੀ ਸਭ ਉਹ ਤਬਾਹ ਹੋ ਗਿਆ ਹੋਣਾ?
ਹਾਂਜੀ। ਹਾਂਜੀ ਹਾਂਜੀ, ਸਾਰਾ ਕੁਝ ਤਬਾਹੀ ਹੈ ਜੀ। ਮ- ਅਹ ਮੱਝਾਂ ਦਾ ਚਾਰਾ ਸੀਗਾ, ਉਹ ਵੀ ਖਰਾਬ ਹੋਇਆ ਸਾਰਾ ਜੀ ਪਾਣੀ ਕਰਕੇ।
ਹੂੰ ਤਾਂ ਹੁਣ ਜਿਹੜੇ ਮੈਨੂੰ ਭਰਾ ਪੁੱਛਦੇ ਸੀਗੇ ਫੋਨ ਕਰ ਕਰਕੇ ਕਿ ਭਾਜੀ ਆਪਣੇ ਏਰੀਏ 'ਚ ਮਦਦ ਕਰਨਾ ਚਾਹੁੰਦੇ, ਕਿੱਧਰ ਕਰੀਏ, ਤਾਂ ਕਲਰਾਂ ਮਹੱਲੇ ਵਾਲੇ ਆ ਵੀਰ ਤੁਸੀਂ ਦੇਖ ਲਓ, ਇਹ ਕਹਿੰਦੇ ਕਿ ਚਾਰਾ ਵੀ ਜਿਹੜਾ ਉਹ ਵੀ ਨੁਕਸਾਨਿਆ ਗਿਆ, ਘਰਾਂ ਅੰਦਰ ਵੀ ਨੁਕਸਾਨ ਹੋਇਆ। ਸਭ ਤੋਂ ਪਹਿਲੀ ਜਿਹੜੀ ਜ਼ਰੂਰਤ ਹੈ ਮੈਨੂੰ ਲੱਗਦਾ ਚਾਰੇ ਦੀ ਇਸ ਸਮੇਂ।
ਹਾਂਜੀ ਹਾਂਜੀ, ਚਾਰੇ ਦੀ ਹੈ ਜੀ, ਪਸ਼ੂਆਂ ਦਾ ਔਖਾ ਹੈ ਜੀ।
ਹੂੰ ਹੂੰ ਆ ਜਾ ਮਾੜੇ ਮੇਰੇ, ਆ ਜਾ ਭਰਾ।
ਆ ਸਵੇਰ ਦਾ ਕੱਢ ਆ ਸਵੇਰ ਦਾ ਅਸੀਂ ਕੱਢਣ ਲੱਗੇ ਆ ਪਰ ਨਿਕਲਦਾ ਨਹੀਂ, ਪਿੱਛੇ ਜਾੜ ਬਹੁਤ ਫਸੀ ਹੈ।
ਹੂੰ ਆਪ ਡੰਡੇ ਲੈ ਕੇ ਲੱਗੇ ਹੋਏ ਆ।
ਵਜਨ ਵੀ ਹੈ ਨਾ ਇਹਦਾ, ਬੂਟੀ ਦਾ ਵਜਨ ਵੀ ਆ, ਕਾਫੀ ਭਾਰੀ ਆ ਇਹ।
ਹਾਂਜੀ, ਆਪ ਢਾਂਗੀ ਲੈ ਕੇ। ਇਹ ਤਾਂ ਵਜਨ ਬਹੁਤ ਆ ਭਾਜੀ, ਇਹ ਪਿੱਛੋਂ ਸਾਰੇ ਪਿੰਡਾਂ ਦੀ ਆਉਂਦੀ ਪਈ ਪਿੱਛੋਂ,
ਹੂੰ ਹੂੰ
ਇਹਦੇ ਕਰਕੇ ਆਹ ਪਾਣੀ ਆ ਬੂਟੀ ਰੁਕੀ ਹੋਈ, ਪਾਣੀ ਇੱਧਰ ਨਿਕਲਦਾ ਪਿਆ ਵਾਲੀ ਸਾਈਡ ਦੇਖੋ।
ਤਾਂ ਕਰਕੇ ਪਾਣੀ।
ਜੀ।
ਇਹਦੇ ਇਹਦੇ ਕਰਕੇ ਪਾਣੀ ਨਿਕਲਦੇ ਪਿਆ ਖੇਤਾਂ ਨੂੰ, ਉਹੀ ਸਾਡੇ ਘਰਾਂ ਨੂੰ ਵੜਦੇ ਪਏ ਸਾਰੇ।
ਆ ਆਪਾਂ ਦਿਖਾਈਏ ਜੋ ਵੀਰ ਕਹਿ ਰਿਹਾ ਆ ਬੂਟੀ ਕਰਕੇ, ਕਿਉਂਕਿ ਪਾਣੀ ਅੱਗੇ ਨਹੀਂ ਜਾਂਦਾ ਤਾਂ ਪਿੱਛੇ ਨੂੰ ਪ੍ਰੈਸ਼ਰ ਵੱਜਦਾ, ਪਿੱਛੇ ਨੂੰ ਪ੍ਰੈਸ਼ਰ ਵੱਜਦਾ ਤਾਂ ਪਾਣੀ ਇੱਧਰਲੇ ਪਾਸੇ ਆਂਦਾ, ਬਹਾਵ ਤੇਜ਼ ਹੈ ਤਾਂ ਪਾਣੀ ਅੱਗੇ ਨੂੰ ਜਾਂਦਾ। ਫਿਰ ਦਿਨ ਫਿਰ ਦਿਨੇ ਦਿਨੇ ਤਾਂ ਪੱਧਰ ਹੋਰ ਜ਼ਿਆਦਾ ਹੋਣਾ ਮੇਰੇ ਖਿਆਲ।
ਹਾਂਜੀ ਹਾਂਜੀ,
ਹੂੰ ਰਾਤੀ ਵੜ ਜਾਣਾ।
ਰਾਤੀ ਵੜ ਜਾਣਾ ਹੈਗਾ ਪਾਣੀ। ਹੂੰ
ਸ਼ਾਮ ਤੱਕ ਭਾਜੀ ਆ ਜਾਣਾ ਪਾਣੀ, ਦੇਖਿਓ।
ਹੂੰ ਰਾਤੀ ਵੜ ਜਾਣਾ।
ਪੂਰਾ ਪਾਣੀ ਆ ਜਾਣਾ ਜੀ ਅੱਗੇ ਤੱਕ।
ਆ ਪੂਰਾ ਸ਼ਾਮ ਤੱਕ ਆ ਜਾਣਾ ਪਾਣੀ।
ਪਾਣੀ ਭਾਈ ਉਹਦੇ ਉਧਰ ਬਾਹਰ ਨਿਕਲ ਗਿਆ ਪਾਣੀ, ਆ
ਹੂੰ
ਇੱਧਰ ਭਾਈ ਸਫਾਈ ਨਹੀਂ ਹੋਈ, ਇੱਧਰੋਂ ਕਰਾਤੀ ਹੈ ਜੀ।
ਰੋਡ ਤੇ ਦੇਖੋ ਭਾਜੀ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਤੇਈ ਚ ਵੀ ਆਇਆ ਹੜ੍ਹ, ਤੁਸੀਂ ਲੋਕਾਂ ਨੇ ਭੁਗਤਿਆ, ਹੁਣ ਪਿਛਲੇ ਦੋ ਸਾਲਾਂ ਤੋਂ ਲਗਾਤਾਰ ਤੁਸੀਂ ਬੇਨਤੀਆਂ ਕਰ ਰਹੇ ਆ, ਤੁਸੀਂ ਦਰਖਾਸਤਾਂ ਕਰ ਰਹੇ ਆ ਕਿ ਯਾਰ ਸਾਡੀ ਕੋਈ ਗੱਲ ਸੁਣ ਲਓ, ਇਹ ਜਿਹੜੀ ਗੱਲ ਨਹੀਂ ਸੁਣੀ ਜਾਂਦੀ, ਫਿਰ ਇਹ ਨਲਾਇਕੀ ਕਤਾਈ ਤਾਂ ਪ੍ਰਸ਼ਾਸਨ ਦੀ ਆ।
ਹਾਂਜੀ ਹਾਂਜੀ ਭਾਜੀ।
ਇਹ ਹੁਣ ਰੱਬ ਦੀ ਕਰੋਪੀ ਥੋੜੇ ਕਹਿ ਸਕਦੇ ਆ, ਜੇ ਪ੍ਰੋਪਰ ਇਹਦੀ ਸਫਾਈ ਕੀਤੀ ਹੁੰਦੀ ਧੁਰ ਤੱਕ ਫਿਰ ਪਾਣੀ ਥੋੜੇ ਹੋਣਾ ਸੀ।
ਫੇਰ ਨਹੀਂ ਭਾਜੀ ਆਣਾ ਜੀ ਪਾਣੀ,
ਹੂੰ
ਇਹ ਤਾਂ ਨਿਕਲੇ ਜਾਣਾ ਸੀ ਭਾਜੀ ਹੁਣ।
ਫੇਰ ਤਾਂ ਨਿਕਲ ਜਾਣਾ ਜੀ ਪਾਣੀ।
ਹੂੰ
ਇਹ ਤਾਂ ਹੁਣ ਵੇਲਾ ਕਰਕੇ ਹੁਣ ਪਾਣੀ ਨਿਕਲਿਆ। ਆਹ ਦੇਖੋ, ਆਹ ਨਿਕਲਦਾ ਪਿਆ ਝੋਨੇ ਨਿਕਲ ਕੇ ਉਧਰ ਸਾਡੇ ਘਰਾਂ ਨੂੰ ਨਿਕਲਦਾ ਪਿਆ।
ਚਲੋ ਉਧਰਲੇ ਪਾਸੇ ਵੀ ਅਸੀਂ ਗੇੜਾ ਮਾਰਦੇ ਆ।
ਆਹ ਮੋਹਰੇ ਹੀ ਆ ਭਾਈ, ਆ ਗੱਡੀ ਦੇ ਮੋਹਰੇ ਹੀ ਆ ਤੁਹਾਡੇ
ਗੱਡੀ ਘਰ ਕਿੱਥੇ ਆ ਤੁਹਾਡੇ?
ਆ ਜੀ ਪਿੱਛੇ ਆ ਚੱਲਿਆ
ਘਰ, ਉਹ ਪਿੱਛੇ ਆ ਪਾਣੀ ਜਾਂਦਾ ਪਿਆ ਭਾਜੀ, ਆਹ ਦੇਖੋ।
ਓਕੇ, ਚਲੋ ਆਓ ਮਾੜੇ ਦਿਖਾਣੇ, ਆਓ ਇਹਨਾਂ ਦੇ ਘਰ ਵਾਲੇ ਪਾਸੇ ਵੀ ਚੱਲਦੇ ਆ।
ਪਿਆ, ਸਾਰੇ ਪਰਾਲੀ ਖਰਾਬ ਹੋਈ ਪਈ ਝੋਨੇ।
ਹਾਲਾਂਕਿ ਪਰਲੇ ਪਾਸੇ ਮੇਨ ਰੋਡ ਦੇ ਉੱਤੇ, ਪ੍ਰਭ ਗੱਡੀ ਗੱਡੀ ਸਟਾਰਟ ਕਰ, ਮੇਨ ਰੋਡ ਦੇ ਉੱਤੇ ਜੇਸੀਬੀਆਂ ਤੋਂ ਲੱਗੀਆਂ ਨਜ਼ਰ ਆਈਆਂ, ਕਿਉਂਕਿ ਆਹ ਇਲਾਕਾ ਦੋ ਹਜ਼ਾਰ ਤੇਈ ਚ ਪੂਰਾ ਡੁੱਬ ਗਿਆ ਸੀ। ਇਧਰਲੇ ਪਾਸੇ ਪਿੱਛੇ ਜਿਹੜੇ ਪਿੰਡ ਸੀਗੇ ਉਹ ਕਾਫੀ ਜਿਹੜੇ ਜਿਹੜੇ ਆ ਪਾਣੀ ਦੀ ਚਪੇਟ ਚ ਆ ਗਏ ਸੀਗੇ।
ਚੂੜਪੁਰ।
ਚੂੜਪੁਰ ਦੀ ਗੱਲ ਕਰ ਲਈਏ, ਇਧਰਲੇ ਪਾਸੇ ਜਿਹੜੇ ਪਿੰਡ ਸੀਗੇ ਉਹ ਕਾਫੀ ਚਪੇਟ ਚ ਆ ਗਏ ਸੀ। ਭਗੌਰਾ, ਚੂੜਪੁਰ, ਇਧਰਲੇ ਪਾਸੇ ਮਹਿੰਦੀਪੁਰ, ਇਹ ਪਿੰਡਾਂ 'ਚ ਕਾਫੀ ਨੁਕਸਾਨ ਹੋਇਆ ਸੀ। ਆ ਬਿਲਕੁਲ ਪਰਲੇ ਪਾਸੇ ਇੱਧਰ ਕਿਹੜਾ ਪਿੰਡ ਹੈ ਜਿੱਥੇ ਬਹੁਤ ਨੁਕਸਾਨ ਹੋਇਆ ਸੀ? ਮੁਬਾਰਕਪੁਰ। ਪਛਾਣਿਆ ਬੰਦਾ ਧਮਕੀ ਵਾਲਾ। ਤਾਂ ਆਹ ਤੁਸੀਂ ਦੇਖੋ।
ਆ ਜਿਹੜਾ ਆ ਲਿੰਕ ਸੜਕ ਤੇ ਪਾਣੀ ਜਿਹੜਾ ਬੇਈ ਦਾ ਬਰਾਬਰ ਹੀ ਹੋ ਗਿਆ, ਜਾਂ ਸੜਕ ਦਾ ਕਹਿ ਲਈਏ ਪਾਣੀ ਦਾ ਲੈਵਲ ਉਹਦੇ ਨਾਲੋਂ ਉੱਪਰ ਹੋ ਗਿਆ, ਕਿਉਂਕਿ ਸੜਕ ਵੀ ਹੈ, ਉਛਾਲ ਹੈ, ਉਛਾਲ ਹੋਣ ਕਰਕੇ, ਬਹਾਵ ਹੋਣ ਕਰਕੇ ਜਿਹੜਾ ਉਛਾਲ ਬਣਦਾ ਤੇ, ਤੇ ਉਹਦੇ ਕਰਕੇ ਪਾਣੀ ਦੀ ਪਿੱਛੋਂ ਬਹਾਵ ਤੇਜ਼ ਹੈ, ਉਛਾਲ ਕਰਕੇ ਇਹ ਜਿਹੜਾ ਹੁਣ ਪਾਣੀ ਘਰਾਂ ਨੂੰ ਜਾ ਰਿਹਾ, ਇਧਰ ਨੂੰ ਬੇਈ ਮੁੜਦੀ ਹੈ, ਪਰ ਜੇ ਪਿੱਛੋਂ ਸਪੀਡ ਜ਼ਿਆਦਾ ਹੋਈ, ਬਹਾਵ ਤੇਜ਼ ਹੋਏ ਤਾਂ ਪਾਣੀ ਅੱਗੇ ਵੱਲ ਨੂੰ ਜਾਊਗਾ। ਸੋ ਆਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਔਰ ਪਾਣੀ ਗੰਦਲਾ ਪਾਣੀ ਹੈ, ਗੰਦਲਾ ਪਾਣੀ ਇਹਨਾਂ ਦੇ ਘਰਾਂ ਤੇ ਜਾਣਾ ਤਾਂ ਖਤਰਾ ਵੀ ਬਣਦਾ, ਬਿਮਾਰੀ ਦਾ ਖਤਰਾ। ਮੈਂ ਦਿਖਾ ਰਿਹਾ ਦਿਖਾ ਰਿਹਾ ਵੀਰ, ਸਭ ਦਿਖਾ ਰਿਹਾ। ਆਹ ਦੇਖੋ, ਪਾਣੀ ਅੱਗੇ ਨੂੰ ਵੀ ਜਾਂਦਾ, ਪਾਣੀ ਮੁੜਦਾ ਵੀ ਹੈ। ਤਾਂ ਇਹਨਾਂ ਨੂੰ ਅੱਗੇ ਪਾਸੇ ਵੀ ਮਾਰ ਪੈਂਦੀ ਹੈ, ਸੱਜੇ ਪਾਸੇ ਵੀ ਮਾਰ ਪੈਂਦੀ, ਖੱਬੇ ਪਾਸੇ ਵੀ ਪੈਂਦੀ ਹੈ। ਹਾਂ ਹਾਂ ਦਿਖਾ ਰਿਹਾ ਦਿਖਾ ਰਿਹਾ ਦਿਖਾ ਰਿਹਾ ਦਿਖਾ ਰਿਹਾ। ਚਲੋ ਚਲੋ। ਸੋ ਇਹ ਤਰੱਕੀ ਹੈ ਜੀ ਪੰਜਾਬ ਦੀ, ਇਹ ਬਦਲਾਵ ਹੈ ਜੀ। ਦੋ ਹਜ਼ਾਰ ਤੇਈ ਵਿੱਚ ਜਦ ਭਾਣਾ ਵਾਪਰਿਆ ਸੀ, ਉਦੋਂ ਵੀ ਮੈਨ ਮੇਡ ਡਿਜ਼ਾਸਟਰ ਹੋਏ ਸੀ, and I would definitely say this is criminal negligency. ਇਹ ਕ੍ਰਿਮੀਨਲ ਨੈਗਲੀਜੈਂਸੀ ਆ, ਇਗਨੋਰੈਂਸ ਆ, ਇਹ ਲਾਪਰਵਾਹੀ ਆ, ਇਹ ਕੁਤਾਹੀ ਆ, ਔਰ ਇਹ ਇਹਨਾਂ ਲੋਕਾਂ ਲਈ ਡੇਂਜਰਸ ਬਣ ਰਹੀ ਹੈ। ਹੁਣ ਉਹ ਪਾਣੀ 'ਚ ਜਾ ਰਿਹਾ, ਪਾਣੀ ਗੰਧਲਾ, ਸਕਿਨ ਇਨਫੈਕਸ਼ਨ ਕਿੰਨੀ ਹੋਣੀ ਇਹਨਾਂ ਨੂੰ। ਹਾਲਾਂਕਿ ਮਿਹਨਤਕਸ਼ ਲੋਕ ਨੇ, ਮਿਹਨਤਾਂ ਕਰਦੇ ਆ, ਪਰ ਇਹ ਇਹ ਸਕਿਨ ਐਲਰਜੀਸ ਕਿੰਨੀਆਂ ਹੋਣੀਆਂ, ਸਕਿਨ ਇਨਫੈਕਸ਼ਨਸ ਕਿੰਨੀਆਂ ਹੋਣੀਆਂ। ਆਓ ਜਿਨ੍ਹਾਂ ਦਾ ਘਰ ਹੈ, ਹੁਣ ਦਿਖਾਈ ਹੌਲੀ ਵਿੱਚ ਪ੍ਰਭ ਹੌਲੀ ਕਰੀ ਪੁੱਤ ਮੋਰੇ ਅੱਗੇ ਤਾਂ ਕਰ। ਹੁਣ ਆਹ ਜਿਨ੍ਹਾਂ ਦਾ ਘਰ ਆ, ਇਹਨਾਂ ਦੀ ਕਨੈਕਟੀਵਿਟੀ ਟੁੱਟ ਗਈ ਇੱਕ ਤਰ੍ਹਾਂ। ਬਾਹਰ ਆਉਣ ਲੱਗੇ ਬੰਦਾ ਚਾਰ ਵਾਰ ਸੋਚਦਾ ਜਾਈਏ ਕਿ ਨਾ ਜਾਈਏ, ਕੋਈ ਜ਼ਰੂਰੀ ਕੰਮ ਹੈ ਤਾਂ ਜਾਈਏ, ਨਹੀਂ ਤਾਂ ਰਹਿਣ ਦਈਏ। ਉਹ ਨਿੱਕੇ ਨਿੱਕੇ ਬੱਚੇ ਇੱਧਰਲੇ ਏਰੀਏ 'ਚ, ਮਾਰ ਇਹਨਾਂ ਨੂੰ ਹਾਰਨ ਤੋਂ ਕਿ ਥੋੜਾ ਚੱਲੋ ਤੇ ਚਲੋ ਬੇਟਾ ਚੱਲੋ। ਸੋ ਆ ਜਿੰਨਾ ਵੀ ਗਾਰਬੇਜ ਹੈ, ਇਹ ਸਾਰਾ ਪਾਣੀ 'ਚ ਮਿਕਸ ਹੋ ਕੇ ਇਹਨਾਂ ਦੇ ਘਰਾਂ ਨੂੰ ਜਾਂਦਾ ਹੈ। ਔਰ ਵੋਟਾਂ ਵੇਲੇ, ਹਾਂ ਹਾਂ ਬੇਟਾ, ਆਹ ਦੇਖੋ ਆਹ ਦੇਖੋ, ਇਹ ਖੇਤਾਂ ਵਿੱਚ ਪਾਣੀ ਆ ਚੁੱਕਾ ਹੈ, ਫਸਲ ਇਹਨਾਂ ਦੀ ਤਬਾਹ ਹੋ ਚੁੱਕੀ ਹੈ। ਇਧਰਲੇ ਪਾਸੇ, ਖੱਬੇ ਪਾਸੇ ਵੀ, ਮੇਰੇ ਇਧਰਲੇ ਪਾਸੇ ਵੀ ਪਾਣੀ ਆ ਚੁੱਕਾ ਹੈ, ਔਰ ਹੌਲੀ ਹੌਲੀ ਇਹਨੇ ਆਪਣੀ ਜਗ੍ਹਾ ਵੱਧ ਬਣਾ ਲੈਣੀ ਹੈ। ਪਿਛਲੀ ਵਾਰ ਇੱਧਰ ਛੇ ਛੇ ਸੱਤ ਸੱਤ ਫੁੱਟ ਪਾਣੀ ਸੀਗਾ ਦੋ ਹਜ਼ਾਰ ਤੇਈ ਚ। ਪਰ ਅਫਸੋਸ ਇਹੀ ਹੈ, ਪ੍ਰਸ਼ਾਸਨ ਨੇ, ਸਰਕਾਰਾਂ ਨੇ ਕੁਝ ਨਹੀਂ ਸਿੱਖਿਆ। ਉਦੋਂ ਵੀ ਰੱਬ ਦੇ ਉੱਤੇ ਸਿੱਟਿਆ ਜਾ ਰਿਹਾ ਸੀ ਕਿ ਕੁਦਰਤੀ ਕਰੋਪੀ ਹੈ, ਹੁਣ ਵੀ ਰੱਬ ਦੀ ਰੱਬ ਤੇ ਸਿੱਟਿਆ ਜਾ ਰਿਹਾ ਕਿ ਕੁਦਰਤੀ ਕਰੋਪੀ ਹੈ। ਇਹ ਰੱਬ ਦੀ ਕਰੋਪੀ ਨਹੀਂ ਹੈ, ਇਹ ਰੱਬ ਦੀ ਕਰੋਪੀ ਨਹੀਂ ਹੈ। ਰੱਬ ਹਮੇਸ਼ਾ ਬਚਾਉਂਦਾ, ਇਹ ਕੁਦਰਤ ਦੀ ਕਰੋਪੀ ਨਹੀਂ ਹੈ, ਇਹ ਕੁਦਰਤ ਨਾਲ ਖਿਲਵਾੜ ਹੈ।
ਇਹ ਕੁਦਰਤ ਦੇ ਬਣਾਏ ਬੰਦਿਆਂ ਨਾਲ ਖਿਲਵਾੜ ਹੈ। ਹਾਂ,
ਆਹ ਏਰੀਏ 'ਚ ਨਾ, ਆਹ ਏਰੀਏ 'ਚ ਪਾਣੀ ਸਾਰਾ ਹੀ ਵੜ ਗਿਆ ਯਾਰ। ਉਹ ਜਿੰਨੇ ਘਰ ਆ, ਆਪਣੇ ਘਰ ਆ, ਇਹ ਦੇਖੋ ਜਦ ਕਿ ਯਾਰ ਆਪਾਂ ਨੂੰ ਪੰਦਰਾਂ ਵੀਹ ਦਿਨ ਹੋ ਗਏ ਨਾ, ਆਪਾਂ ਨੂੰ ਪਤਾ ਸੀ ਨਾ ਪਾਣੀ ਆਉਣਾ ਆ।
ਇਧਰ ਤੁਹਾਡੇ ਘਰ ਆ। ਹੂੰ ਹੂੰ
ਸਰਕਾਰ ਨੇ ਅਲਟੀਮੇਟਮ ਜਾਰੀ ਕਰੀ ਜਾਂਦੀ ਆ ਬਾਰ-ਬਾਰ ਬਾਰ-ਬਾਰ। ਉਹ ਭਾਜੀ ਮਤਲਬ ਕੋਈ ਸਰਕਾਰ ਦਾ ਬੰਦਾ ਨਹੀਂ ਆਉਂਦਾ, ਕੋਈ ਐਮ ਸੀ ਜਾਂ ਕੋਈ ਰੱਖ ਲਓ ਸਾਡਾ ਸਰਪੰਚ ਨਹੀਂ ਆਉਂਦਾ।
ਹੂੰ ਹੂੰ
ਕਹਿਣ ਦਾ ਮਤਲਬ ਭਾਜੀ ਨਲਾਇਕੀ ਆ, ਆਪਾਂ ਮੰਨਦੇ ਨਹੀਂ ਯਾਰ ਸਰਕਾਰ ਨੂੰ।
ਹੂੰ ਹੁਣ ਤੁਹਾਡਾ ਫਰਨੀਚਰ ਦਾ ਨੁਕਸਾਨ ਤਾਂ ਹੋ ਗਿਆ, ਕਿਚਨ ਦਾ ਨੁਕਸਾਨ, ਫਸਲਾਂ ਦਾ ਨੁਕਸਾਨ ਹੋ ਗਿਆ, ਪਸ਼ੂਆਂ ਦਾ ਨੁਕਸਾਨ ਹੋ ਗਿਆ।
ਹੂੰ ਭਾਈ ਸਾਹਿਬ ਬਹੁਤ ਨੁਕਸਾਨ ਹੋਇਆ ਯਾਰ। ਹਾਂਜੀ, ਤੇਈ ਦੇ ਅਸੀਂ ਭਾਜੀ ਜੀ ਹੁਣ ਤੱਕ ਅਜੇ ਮਸੀਂ ਉੱਭਰੇ ਸੀ, ਸਾਡਾ ਫੇਰ ਨੁਕਸਾਨ ਹੋ ਗਿਆ।
ਹੂੰ ਤੇ ਜੇ ਪਾਣੀ ਪਿੱਛੇ ਹੋ ਜਾਏ ਤਾਂ ਹੋਰ ਤੇ ਜਾਣਾ, ਹੋਰ ਉਹ ਹੋਰ ਖਤਰੇ ਤੇ ਖੜੇ ਆ।
ਫੇਰ ਤਾਂ ਭਾਈ ਸਾਡੀ ਜਿਹੜੀਆਂ ਮਾੜੇ ਮੋਟੇ ਕੰਧਾਂ ਉਹ ਵੀ ਡਿੱਗ ਜਾਣੀਆਂ ਹੁਣ। ਜਿਹੜੀਆਂ ਕੰਧਾਂ ਆ ਉਹ ਤਾਂ ਹੁਣ ਪਿਛਲੇ ਸਾਲ ਦੀਆਂ ਕੰਧਾਂ ਜਿਹੜੀਆਂ ਹਜੇ ਤੱਕ ਨਹੀਂ ਗਰੋਥ ਕੀਤੀਆਂ।
ਅੱਛਾ, ਹੁਣ ਹੁਣ ਹਾਂ ਹਾਂ ਹੁਣ ਹੁਣ ਬਚਾਇਆ ਕਿਵੇਂ ਜਾ ਸਕਦਾ? ਹੁਣ ਜੇ ਆਪਾਂ ਪ੍ਰਸ਼ਾਸਨ ਨੂੰ ਬੇਨਤੀ ਕਰੀਏ,
ਦੇਖੋ ਜੀ, ਜਦੋਂ ਪ੍ਰਸ਼ਾਸਨ ਨੂੰ ਪਤਾ ਸੀ ਨਾ ਪਾਣੀ ਆਣਾ ਆ, ਪ੍ਰਸ਼ਾਸਨ ਕਰਦਾ ਹੀ ਨਹੀਂ ਕੁਛ। ਪ੍ਰਸ਼ਾਸਨ ਦੀ ਗਲਤੀ ਇਹਦੇ ਵਿੱਚ ਤਾਂ।
ਉਹ ਤਾਂ ਜੇ ਉਹਨਾਂ ਦੇ ਘਰ ਇੱਧਰ ਹੁੰਦੇ ਨਾ, ਫਿਰ ਪਹਿਲ ਦੇ ਆਧਾਰ ਤੇ ਹੋਣਾ ਸੀ।
ਹਾਂਜੀ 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 ਹਾਂਜੀ
ਉਹ ਤਾਂ ਉਹਨੇ ਨਹੀਂ ਕਰਨਾ, ਉਹ ਤਾਂ ਹੈਲੀਕਾਪਟਰਾਂ ਦੇ ਝੂਟੇ ਹੀ ਆ। ਪਰ ਹੁਣ ਆਪਾਂ ਮਤਲਬ ਹੁਣ ਬੇਨਤੀ ਕੀ ਕਰ ਸਕਦੇ ਹਾਂ?
ਹਾਂਜੀ
ਕਿਉਂਕਿ ਅਸੀਂ ਕੰਨ ਤਾਂ ਖਿੱਚ ਨਹੀਂ ਸਕਦੇ, ਬੇਨਤੀ ਕਰ ਸਕਦੇ ਹਾਂ।
ਅਸੀਂ ਤਾਂ ਇਹੀ ਬੇਨਤੀ ਕਰ ਸਕਦੇ ਹਾਂ ਜੀ, ਵੱਧ ਤੋਂ ਵੱਧ ਜਿੰਨੇ ਸਾਡੇ ਇੱਧਰ ਘਰ ਆ ਸਾਡੀ ਹੈਲਪ ਕੀਤੀ ਜਾਵੇ ਜੀ।
ਨਹੀਂ, ਇਹਨੂੰ ਰੋਕਿਆ ਕਿੱਦਾਂ ਜਾ ਸਕਦਾ? ਸਫਾਈ ਹੱਲ ਇੱਕ, ਸਫਾਈ ਇੱਕ ਹੱਲ,
ਹਾਂਜੀ, ਸਫਾਈ ਤਾਂ ਜ਼ਰੂਰੀ ਹੈ ਜੀ। ਸਫਾਈ ਐਦਾਂ ਆ, ਮਾੜੀ ਇੱਥੋਂ ਕਰ ਜਾਂਦੇ ਆ, ਕਿਤੇ ਇੱਥੋਂ ਕਰ ਜਾਂਦੇ। ਸਫਾਈ ਦਾ ਮਤਲਬ ਹੁੰਦਾ ਆ ਪੂਰੀ, ਜਿੱਥੋਂ ਆਪਣਾ ਬਲੋਕ ਚੱਲਦਾ ਆ ਐਂਡ ਤੱਕ, ਉਹਨੂੰ ਸਫਾਈ ਕਿਹਾ ਜਾਂਦਾ ਆ।
ਮਤਲਬ ਜਿੰਨੇ ਕੁ ਕੈਮਰੇ 'ਚ ਆ ਜਾਵੇ,
ਇਹ ਮਾੜਾ ਜਿਹਾ ਟੋਟਾ ਇੱਥੋਂ ਸਾਫ਼ ਕਰਕੇ ਉੱਥੋਂ ਕਰਕੇ ਬਸ ਜੀ।
ਜਿੰਨੇ ਕੁ ਦੀ ਫੋਟੋ ਖਿੱਚ ਹੋ ਜਾਵੇ।
ਹਾਂ, ਬਸ ਫੋਟੋਆਂ ਵਾਲੇ ਆ ਜੀ, ਕਰਦੇ ਕੁਰਦੇ ਕੁਛ ਨਹੀਂ ਭਾਜੀ ਇਹ।
ਹੂੰ ਹੂੰ
ਔਰ ਇਹ ਵੀ ਆ ਸੂਰੀ ਸਾਹਿਬ, ਅੱਗੇ ਜੇ ਪਾਣੀ ਨਿਕਲਦਾ ਹੈ ਨਾ, ਚੱਲੀ ਜ਼ਿਆਦਾ ਰਿਹਾ ਆ, ਫੇਰ ਤਾਂ ਕੋਈ ਦਿੱਕਤ ਨਹੀਂ ਆ, ਪਾਣੀ ਨਿਕਲਦਾ ਆ।
ਹੂੰ
ਹੋਰ ਕੋ ਪਿਛਲੀ ਵਾਰ ਜਿੱਦਾਂ ਆਪਾਂ ਨੂੰ ਗੜਸ਼ੰਕਰ ਰੋਡ ਤੋੜਨਾ ਪਿਆ ਆ, ਹੋ ਸਕਦਾ ਵੀ ਉੱਥੇ ਹਜੇ ਕੋਈ ਹੱਲ ਨਹੀਂ ਹੋਇਆ, ਉਹ ਤਾਂ ਟੈਂਪਰੇਰੀ ਇਹਨਾਂ ਨੇ ਤੋੜ ਕੇ ਕੱਢ ਦਿੱਤਾ।
ਬਲੌਕ ਹੋ ਰਿਹਾ।
ਇੱਕ ਜਿਹੜਾ ਮੈਗਾ ਮਾਰਟ ਦੇ ਥੱਲੇ ਆ ਨਾ ਜੀ, ਉਹ ਬੰਦ ਆ, ਉਹਦੇ ਕਰਕੇ ਸਾਰਾ ਹੀ ਪਾਣੀ ਇੱਧਰ ਨੂੰ ਮੁੜਦਾ ਆ।
ਹੂੰ
ਉਹ ਵੀ ਇੱਕ ਗਲਤ ਆ, ਮੈਗਾ ਮਾਰਟ ਵੀ ਗਲਤ ਬਣਾਇਆ ਹੋਇਆ।
ਉਹ ਦੇਖੋ, ਜਿਹੜੇ ਸਿਆਸਤਦਾਨ ਉਹਨਾਂ ਤੱਕ ਤੁਸੀਂ ਕਿੰਨੀ ਵਾਰ ਅਪੀਲ ਕੀਤੀ ਹੈ, ਕੋਈ ਇੰਟਰਵੀਨ ਕਰਦਾ ਹੀ ਨਹੀਂ।
ਹਾਂਜੀ, ਅਸੀਂ ਤਾਂ ਸਰ ਦੋ ਹਜ਼ਾਰ ਪੰਦਰਾਂ ਸੋਲਾਂ ਦਾ ਪਾਣੀ ਆਉਂਦਾ ਨਾ, ਤਿੰਨ ਚਾਰ ਵਾਰੀ ਅਸੀਂ ਇਸ ਮਾਰ ਦੀ ਝੱਲ ਲਈ, ਹੁਣ ਦੁਬਾਰਾ ਫੇਰ ਆ ਗਿਆ।
ਵੀ ਕਿਸੇ ਸਿਆਸਤਦਾਨ ਦਾ ਵੀ ਘਰ ਬਣਾਓ ਇੱਥੇ, ਉਹਨੂੰ ਗਿਫਟ ਗੁਫਟ ਕਰੋ, ਉਹਨੂੰ ਪਤਾ ਲੱਗੇ ਕਿ ਇੱਥੇ ਕਿੰਨੀ ਦਿੱਕਤ ਸਹਿਣ ਸਹਿਣੀ
ਹਾਂਜੀ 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 ਹਾਂਜੀ।
ਤੇ ਉਹਨਾਂ ਨੂੰ ਪਤਾ ਨਾ
ਪੈਂਦੀ।
ਸਿਆਸਤਦਾਨ ਤਾਂ ਆਣੇ ਨਹੀਂ ਆ ਸੂਰੀ ਸਾਹਿਬ।
ਉਹ ਆਉਂਦੇ ਨੇ ਇੱਥੇ, ਉਹਨਾਂ ਨੂੰ ਪਤਾ ਪਾਣੀ ਆਉਂਦਾ ਤੇ ਤਾਂ ਨਹੀਂ ਬਣਾਉਂਦੇ ਉਹ ਘਰ।
ਗੱਲ ਕੀ ਆ, ਰੇਟ ਸਸਤਾ ਹੋਣ ਕਰਕੇ ਲੋਕ ਇੱਧਰ ਬਸੇ ਹੋਏ ਆ।
ਹਾਂਜੀ,
ਰੇਟ ਸਸਤਾ।
ਰੇਟ ਸਸਤਾ ਜ਼ਮੀਨ ਦਾ ਹੋਣ ਕਰਕੇ ਲੋਕ ਬਸੇ ਹੋਏ ਆ, ਗਰੀਬ ਬੰਦੇ, ਔਰ ਫਸੇ ਵੀ ਸਾਰੇ ਗਰੀਬ ਸੀ।
ਗਰੀਬ ਬੰਦੇ ਆ। ਹੂੰ
ਪਿਛਲੀ ਵਾਰ ਵੀ ਤਾਂ ਕੋਈ ਗਰੀਬ ਹੀ ਸੀ।
ਅੱਛਾ, ਆ ਜਿੱਦਾਂ ਹੁਣ ਪਸ਼ੂਆਂ ਦਾ ਕੰਮ ਕਰਦੇ ਆ, ਖੇਤਾਂ 'ਚ ਕੰਮ ਕਰਦੇ ਆ, ਮਿਹਨਤਕਸ਼ ਲੋਕ ਨੇ।
ਇਹ ਤੇ ਦੇਖੋ ਸਾਲ ਹੋ ਗਿਆ, ਪਰਾਲੀ ਇਹਨਾਂ ਨੇ ਸਾਂਭ ਕੇ ਰੱਖੀ ਹੋਈ ਆ, ਉਹ ਥੱਲੇ ਪਾਣੀ ਲੱਗ ਕੇ ਸਾਰੀ ਹਲ ਜਾਣੀ ਆ।
ਪਾਣੀ ਲੱਗ ਕੇ ਸਾਰੀ ਖਰਾਬ ਹੋ ਗਈ।
ਹਰ ਵਾਰ ਇਹਨਾਂ ਦੇ ਨਾਲ ਇਹੀ ਹੋ ਰਿਹਾ ਆ, ਇੱਕ ਵਾਰ ਨਹੀਂ, ਇੱਕ ਵਾਰ ਆਉਂਦਾ ਬੰਦਾ ਥੋੜ੍ਹਾ ਜਿਹਾ ਸੰਭਲ ਜਾਂਦਾ, ਪਰ ਕੀ ਹੈ ਦਸ ਸਾਲ ਬਾਅਦ ਨੂੰ ਆ ਗਿਆ ਤਾਂ ਵੀ ਬੰਦਾ ਕਹਿੰਦਾ ਆ।
ਹੂੰ ਹੂੰ ਕਿਤੇ ਚਲੋ ਦਸ ਸਾਲ ਵੀਹ ਸਾਲ 'ਚ ਕਦੀ ਆ ਗਿਆ, ਹੁਣ ਹਰ ਸਾਲ ਇਹ ਹਾਲ ਹੈ। ਤਾਂ ਤੇਈ 'ਚ ਆਇਆ ਜਦੋਂ।
ਪਿਛਲੇ ਸਾਲ ਆਇਆ, ਤੁਸੀਂ ਦੇਖਿਆ ਹੀ ਆ ਕਵਰ ਕੀਤੀ ਹੋਈ ਪਿਛਲੇ ਸਾਲ।
ਹੂੰ ਹੁਣ ਇਹ ਕੁਦਰਤੀ ਕਰੋਪੀ ਕਹੀ ਜਾਂਦੇ ਆ,
ਕੁਦਰਤੀ ਕਰੋਪੀ ਚਲੋ ਹੈ, ਪਰ ਥੋੜਾ ਜਿਹਾ ਇਹ ਵੀ ਆ ਵੀ ਕੁਦਰਤੀ ਤਾਂ ਚਲੋ ਜਿਹੜਾ ਬਣਿਆ ਹੋਇਆ ਆ, ਆਪਣੇ ਡਰੇਨਾਂ ਬਣੀਆਂ ਹੋਈਆਂ, ਉਹ ਸਹੀ ਤਰੀਕੇ ਨਾਲ ਚੱਲਦੀਆਂ ਹੁਣ ਤਾਂ ਇੰਨਾ ਪਾਣੀ ਵਧਣਾ ਹੀ ਨਹੀਂ ਆ।
ਕੁਦਰਤੀ ਥੋੜੇ ਆ। ਹੂੰ ਜੀ
ਹਜੇ ਵੀ ਇਹ ਦੇਖੋ ਵੀ ਕ੍ਰਾਸ ਹੋ ਰਿਹਾ ਆ, ਮੰਨ ਲਓ ਅੱਗੇ ਕਿਤੇ ਰੋਕ ਲੱਗ ਗਈ ਤਾਂ ਇੱਥੇ ਪਾਣੀ ਆਣਾ ਤਾਂ ਲਾਜ਼ਮੀ ਹੈਗਾ ਹੀ ਆ।
ਮਤਲਬ ਹੱਲੇ ਨੁਕਸਾਨ ਘੱਟ ਹੋਇਆ, ਵੱਧ ਹੋਣ ਦੀ ਆਪਾਂ ਨੂੰ ਅਸ਼ੰਕੇ ਆ।
ਨੁਕਸਾਨ ਘੱਟ ਹੋ ਸਕਦਾ, ਇਹ ਤਾਂ ਬਾਰਿਸ਼ ਰੁਕੀ ਹੋਈ ਆ ਨਾ ਅੱਜ। ਹਾਂਜੀ, ਅੱਜ ਬਾਰਿਸ਼ ਰੁਕੀ, ਉਹਦੇ ਕਰਕੇ ਹਜੇ ਹੈ ਨਹੀਂ, ਨਹੀਂ ਤਾਂ ਆਪਾਂ ਜਿੱਥੇ ਖੜੇ ਖੜ ਨਹੀਂ ਹੋਣਾ ਸੀ ਇੱਥੇ।
ਹੂੰ ਹੂੰ
ਪਰ ਭਾਜੀ ਪਾਣੀ ਪਿੱਛੋਂ ਬਹੁਤ ਤੇਜ਼ ਆ ਰਿਹਾ, ਲੈਵਲ ਪਹਿਲਾਂ ਥੱਲੇ ਸੀ, ਹੁਣ ਪਾਣੀ ਦਾ ਲੈਵਲ ਉੱਪਰ ਹੋਈ ਜਾ ਰਿਹਾ ਆ।
ਰਾਤ ਚੈੱਕ ਕਰਕੇ ਗਏ ਆ, ਉਦੋਂ ਡਰੇਨ ਦੇ ਥੱਲੇ ਪਾਣੀ ਵਗ ਰਿਹਾ ਸੀਗਾ, ਉਦੋਂ ਟੱਚ
ਮਤਲਬ
ਹੁਣ ਉੱਤੇ ਆ ਗਿਆ, ਹੁਣ ਉੱਤੇ ਆ ਗਿਆ।
ਚਾਰ ਇੰਚੀ ਨੀਚੇ ਸੀਗਾ।
ਪਾਣੀ ਬਹੁਤ ਉੱਪਰ ਜਾ ਰਿਹਾ ਆ, ਹੋਰ ਦੋ ਘੰਟਿਆਂ ਨੂੰ ਇਹ ਪਾਣੀ ਨਿਆਂ ਦੇ ਉੱਪਰ ਚੜ ਜਾਣਾ ਆ।
ਹੂੰ
ਮਤਲਬ ਪ੍ਰਸ਼ਾਸਨ ਦਾ ਬੰਦਾ ਹਜੇ ਤੱਕ ਕੋਈ ਨਹੀਂ ਇੱਥੇ ਆਇਆ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ।
ਹੂੰ
ਨਾ ਕੋਈ ਪਿੰਡ ਦਾ ਸਰਪੰਚ, ਨਾ ਕੋਈ ਮਹੱਲੇ ਦਾ ਐਮਸੀ। ਬਸ ਉਦੋਂ ਹੁੰਦਾ ਜਦੋਂ ਵੋਟਾਂ ਹੋ ਗਈਆਂ, ਆ ਜਾਓ ਜੀ ਵੋਟ ਪਾ ਦਿਓ, ਬਸ ਇਸ ਕੰਮ ਲਈ ਰੱਖਿਆ।
ਬਸ ਫੋਨ ਤੋਂ ਖੜਦੇ।
ਪ੍ਰਸ਼ਾਸਨ ਦੇ ਝੋਲੀ, ਮਤਲਬ ਲੀਡਰਾਂ ਦੇ, ਸਿਆਸਤਦਾਨਾਂ ਦੇ ਝੋਲੀ ਚੱਕ ਜ਼ਰੂਰ ਆਉਂਦੇ ਹੋਣੇ ਆ ਕਿ ਉਹ ਉਹਨੂੰ ਸੱਦ ਲੈਣਾ, ਉਹਨੂੰ ਕਹਿ ਦਿੰਨਾ।
ਉਹਦਾ ਜੀ ਆਪਣਾ ਇਕੱਠਾ, ਉਹ ਉਹ ਤਾਂ ਜੀ ਆਪਣੀਆਂ ਜੇਬਾਂ ਭਰਨ ਨੂੰ ਹੋਏ ਹੋਗਾ ਸਾਡੇ ਕੋਲ, ਜਿਹੜੀ ਸਿੱਧੀ ਗੱਲ।
ਹੂੰ ਕਮਾਈ ਵਾਲੇ ਦਿਨ ਉਹਨਾਂ ਦੇ, ਹਨਾ?
ਹਾਂ, ਬਸ ਉਹਨਾਂ ਦੇ ਕਮਾਈ ਵਾਲੇ ਦੇਣਾ।
ਹੂੰ
ਜੇ ਕੁਛ ਉੱਪਰੋਂ ਕਿਸੇ ਨੇ ਪਾਸ ਕਰਤਾ, ਠੀਕ ਆ ਜੀ, ਇੱਥੇ ਸਾਡੇ ਲੱਖਾਂ ਦੇ ਨੁਕਸਾਨ ਹੋ ਜਾਂਦੇ ਆ ਤੇ ਰੁਪਈਆ ਹਜ਼ਾਰ ਦੇ ਦਿੰਦੇ, ਬਸ ਖਤਮ ਕਹਾਣੀ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਸੋਚਣ ਵਾਲੀ ਗੱਲ ਆ, ਇੱਥੇ ਲੱਖਾਂ ਦਾ ਨੁਕਸਾਨ ਹੋਇਆ ਤੇ ਹਜ਼ਾਰ ਰੁਪਈਆ ਦੇ ਕੇ ਕਹਿੰਦੇ ਜੀ ਸਰਕਾਰ ਵੱਲੋਂ ਸਹਾਇਤਾ ਆਈ ਆ।
ਹੂੰ
ਸੂਰੀ ਸਾਹਿਬ, ਉਹ ਦੇਖੋ ਉਹਨਾਂ ਨੇ ਹੁਣੇ ਜੁਗਾੜ ਕਰ ਲਿਆ, ਉਹ ਦੇਖੋ ਛੱਤ ਦੇ ਉੱਪਰ ਨਾ ਉਹ ਤੰਬੂ ਲਾ ਲਿਆ ਕਿ ਆਉਣ ਵਾਲੇ ਟਾਈਮ 'ਚ ਮੀਂਹ ਆ ਗਿਆ ਜਾਂ ਪਾਣੀ ਆ ਗਿਆ ਤਾਂ ਉਹਨਾਂ ਨੇ ਆਪਣਾ ਜੁਗਾੜ ਕੀਤਾ ਹੋਇਆ ਵੀ ਉੱਪਰ ਜਾਣ ਵਾਸਤੇ।
ਹਾਂ,
ਮਤਲਬ ਉਹਨਾਂ ਨੂੰ ਸਰਕਾਰਾਂ ਤੋਂ ਕੋਈ ਉਮੀਦ ਨਹੀਂ।
ਨਹੀਂ ਜੀ।
ਹਰ ਸਾਲ, ਪਿਛਲੇ ਸਾਲ ਵੀ ਭੁਗਤੇ ਹੀ ਆ ਜੀ,
ਜੇ ਆਪਾਂ ਜੀ ਉਮੀਦ ਹੁੰਦੀ ਤਾਂ ਅਗਲਿਆਂ ਨੇ ਲੋਕ ਕੋਠਿਆਂ ਤੇ ਥੋੜੇ ਸਮਾਨ ਚਾੜਨੇ ਸੀਗੇ, ਜੇ ਉਮੀਦ ਹੁੰਦੀ ਸਰਕਾਰ ਤੋਂ।
ਅੱਛਾ, ਇਹ ਆਪਾਂ ਕਸ਼ਮਕਸ਼ ਨੂੰ ਸਮਝੀਏ ਭਾਜੀ। ਮੰਨ ਲਓ ਮੈਂ ਹੀ ਹੋਵਾਂ, ਮੈਨੂੰ ਸਾਰਾ ਸਮਾਨ ਮਜਬੂਰੀ 'ਚ ਕੋਠੇ ਤੇ ਰੱਖਣਾ ਪਵੇ, ਰੋਟੀ ਪਾਣੀ ਵੀ ਚੱਕ ਕੇ ਸਾਰੇ ਕਿਚਨ ਦਾ ਸਮਾਨ ਉੱਤੇ ਲੈ ਕੇ ਜਾਣਾ ਪਵੇ, ਔਰ ਔਰ ਥੱਲੇ ਆਉਣਾ ਮੁਸ਼ਕਿਲ ਹੋਵੇ, ਬੰਦੇ ਨੇ ਆਪਣੀ ਕਾਇਆ ਵੀ ਸੋਧਣੀ ਹੁੰਦੀ ਆ, ਹਨਾ, ਉਹ ਵੀ ਜਾਣਾ ਆਉਣਾ ਕਿੰਨਾ ਔਖਾ, ਬੱਚੇ ਬਜ਼ੁਰਗਾਂ ਲਈ ਵੀ ਪਸ਼ੂ ਥੱਲੇ ਰਹਿ ਜਾਣੇ।
ਜਦ ਤੱਕ ਮੀਂਹ ਨਹੀਂ ਪੈਂਦਾ। ਸਾਰਿਆਂ ਨਾਲੋਂ ਪਹਿਲਾਂ ਤਾਂ ਪੀਣ ਵਾਲਾ ਪਾਣੀ ਬੰਦ ਹੁੰਦਾ ਜੀ, ਪਾਣੀ ਚਲਾ ਗਿਆ, ਸਮਰਸੀਬਲ ਕੋਈ ਕਰੂਗਾ ਉੱਥੇ
ਹੂੰ ਹੂੰ ਅੱਛਾ, ਆਲੇ ਦੁਆਲੇ ਪਾਣੀ ਪਾਣੀ, ਪੀਣ ਨੂੰ ਪਾਣੀ ਨਹੀਂ,
ਪੀਣ ਨੂੰ। ਔਰ ਬੰਦਾ ਮੰਨ ਲਓ ਵੀ ਸਵੇਰੇ ਬਾਥਰੂਮ ਟਾਇਲਟ ਜਾਣਾ ਹੁੰਦਾ, ਬਹੁਤ ਜ਼ਿਆਦਾ ਦਿੱਕਤ ਹੁੰਦੀ, ਪਰੇਸ਼ਾਨੀ ਹੁੰਦੀ, ਕਿਉਂ ਸਾਰੇ ਜਿਹੜੇ ਸੀਵਰੇਜ ਆਪਣੇ ਬਲੌਕ ਹੋ ਚੁੱਕੇ ਆ।
ਉਹੀ ਤਾਂ ਗੱਲ ਹੈ ਨਾ। ਹੂੰ
ਕੋਠੀ ਰੋਡ ਤੇ ਤੁਸੀਂ ਦੇਖਿਆ ਹੀ ਆ, ਉਹ ਪਾਣੀ ਜਿਹੜਾ ਉਹ ਹੈ ਹੀ ਨਹੀਂ।
ਹੁਣ ਮੈਂ ਰੇਲਵੇ ਰੋਡ ਤੋਂ ਮੈਂ ਆ ਰਿਹਾ ਸੀ, ਉੱਥੇ ਪਾਣੀ ਹੁਣ ਟੋਇਆਂ 'ਚ ਕਾਫੀ ਆ, ਕੁੱਤੇ ਵਿੱਚ ਮੂਤ ਕਰ ਰਹੇ ਸੀ, ਹੁਣ ਉਹ ਛਿੱਟੇ ਲੋਕਾਂ ਦੇ ਹੀ ਪੈਣੇ ਆ, ਕੁੱਤੇ ਵਿੱਚ ਗੰਦ ਨਹੀਂ।
ਹਾਂਜੀ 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 ਹਾਂਜੀ
ਦੇਖੋ
ਨਹੀਂ,
ਸਹੀ
ਸਹੀ ਗੱਲ।
ਗੱਲ
ਹੈ ਜੀ ਭਾਈ।
ਇੱਕ ਹਾਂ ਹੱਸਦੇ ਆਪਾਂ ਪ੍ਰਸ਼ਾਸਨ ਦੇ ਸਿਸਟਮ ਤੇ ਹੱਸਦੇ ਆ,
ਸਹੀ ਆ, ਗੱਲ ਸਹੀ ਆ। ਨਹੀਂ ਦੇਖੋ, ਹੈ ਤਾਂ ਗੱਲ
ਹਾਂਜੀ
ਪਰ ਉਹ ਕੁੱਤਾ ਮੂਤ ਕਰ ਰਿਹਾ, ਉਹ ਅਸਲ 'ਚ ਲੋਕਾਂ ਦੇ ਛਿੱਟੇ ਪੈਣੇ ਆ, ਜਿਹੜਾ ਕੋਈ ਸਿਆਸਤਦਾਨ ਆ।
ਸਹੀ ਆ। ਮੈਂ ਕਹਿੰਦਾ ਜਿੰਨੀ ਕੁ ਜਿੰਨੀ ਕੁ ਤੁਸੀਂ ਲਾ ਦਿੰਦੇ ਆ ਨਾ ਵੀਡੀਓ ਦੇ ਵਿੱਚ, ਉਹਨੇ ਕੁ ਦੇ ਵਿੱਚ ਜੇ ਹੁਣ ਮੰਨ ਲਓ ਵੀ ਨਹੀਂ ਟੈਂਪਰੇਰੀ ਕੰਮ ਤਾਂ ਹੋ ਸਕਦਾ ਉੱਥੇ। ਉੱਥੇ ਉਹ ਇੱਟਾਂ ਸੁੱਟ ਜਾਂਦੇ ਆ, ਉਹ ਪਾਣੀ ਦੇ ਵਿੱਚ ਪਤਾ ਹੀ ਨਹੀਂ ਲੱਗਦਾ। ਮੋਟਰਸਾਈਕਲ ਤਾਂ ਦੋ ਵਾਰ ਤਾਂ ਉੱਥੇ ਮੇਰਾ ਸਲਿੱਪ ਹੋ ਗਿਆ।
ਅਸ, ਅਸਲ 'ਚ ਭਾਜੀ ਕੋਈ ਵੀ ਸੀਰੀਅਸ ਨਹੀਂ ਹੈਗਾ, ਔਰ ਲੋਕਾਂ ਨੂੰ ਇਹ ਕੀੜੇ ਮਕੌੜੇ ਸਮਝਦੇ ਆ।
ਸੀਰੀਅਸ ਨਹੀਂ ਹੈ ਗੱਲ ਤਾਂ।
ਮੈਨੂੰ ਕਹਿਣਾ ਪੈਣਾ।
ਆਉਣ ਵਾਲੇ ਟਾਈਮ 'ਚ ਸੂਰੀ ਸਾਹਿਬ ਇਹਨਾਂ ਨੂੰ ਆਪ ਕਰਨਾ ਪੈਣਾ, ਆਪ ਸੜਕਾਂ ਬਣਾਉਣੀਆਂ ਪੈਣੀਆਂ,
ਹਾਂਜੀ ਹਾਂਜੀ
ਆ ਵੋਟਾਂ ਟਾਈਮ ਨੂੰ ਆਉਂਦੇ ਜੀ ਆਪਾਂ ਵੋਟਾਂ ਮੰਗਣ, ਵੋਟਾਂ ਦੇ ਟਾਈਮ ਨੂੰ ਆਉਂਦੇ ਵੋਟਾਂ ਮੰਗ, ਫਿਰ ਤਾਂ ਮਿਹਨਤਾਂ
ਆਪਣੀਆਂ ਗਲੀਆਂ ਆਪ ਬਣਾਉਣੀਆਂ ਪੈਣੀਆਂ ਆ।
ਚਲ
ਵੀ ਕਰਦੇ ਆ ਜੀ, ਵੋਟਾਂ ਪਾਓ
ਇੰਡੀਆ ਸਿਸਟਮ ਜ਼ੀਰੋ ਹੋ
ਫੇਰ
ਸਾਨੂੰ ਸਾਨੂੰ।
ਗਿਆ ਜੀ।
ਫੇਰ ਤਾਂ ਤੂੰ ਚਾਚੇ ਦਾ ਮੁੰਡਾ ਬਣ ਜਾਣਾ, ਫੇਰ ਤਾਂ ਤੇਰੀ ਸ਼ਕਲ ਸਕੇ ਤੇ ਭਰਾ ਨਾਲ ਮਿਲਣ ਲੱਗ ਪੈਣੀ।
ਆਹੋ ਜੀ, ਸਹੀ ਗੱਲ ਆ ਜੀ।
ਅੱਛਾ, ਇੱਕ ਹੁਣ ਲਾਸਟ ਸਵਾਲ,
ਹਾਂਜੀ
ਨੁਕਸਾਨ।
ਜੇ ਜੇ ਡੀਸੀ ਸਾਹਿਬ ਦੇਖ ਰਹੇ ਆ, ਜੇ ਐਡਮਿਨਿਸਟ੍ਰੇਸ਼ਨ ਦੇਖ ਰਿਹਾ, ਔਰ ਮੇਰੀ ਬੇਨਤੀ ਹੈ ਜੀ, ਇਹ ਇਨਸਾਨ ਨੇ, ਇਹਨਾਂ ਨੂੰ ਇਨਸਾਨ ਹੀ ਸਮਝਿਆ ਜਾਵੇ, ਸਾਡੇ ਭਰਾ ਨੇ, ਇਹ ਲੋਕ ਖਤਰੇ ਦੇ ਬਿਲਕੁਲ ਨੇੜੇ ਨੇ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਵੱਲ ਤੁਹਾਡੀ ਸਹਾਨੁਭੂਤੀ ਜ਼ਿਆਦਾ ਹੋਣੀ ਚਾਹੀਦੀ ਆ। ਸੰਵੇਦਨਸ਼ੀਲ ਏਰੀਆ, ਸੈਂਸਿਟਿਵ ਏਰੀਆ ਆ, ਔਰ ਇੱਧਰ ਕੋਈ ਨੁਕਸਾਨ ਹੋ ਗਿਆ, ਕੁਤਾਹੀ ਹੋ ਗਈ, ਮੁੜ ਕੇ ਮੁਆਵਜ਼ੇ ਦੇਣ ਨਾਲੋਂ ਬੇਨਤੀ ਮੇਰੀ ਇਹੀ ਆ, ਸੀਰੀਅਸ ਲੈਣਾ ਚਾਹੀਦਾ ਇਸ ਪਾਸੇ ਨੂੰ, ਕਿਉਂਕਿ ਪਿਛਲੀ ਵਾਰ ਇੱਥੇ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਆ ਗਿਆ ਸੀ, ਇਹਨਾਂ ਲੋਕਾਂ ਨੇ ਨੁਕਸਾਨ ਝੱਲਿਆ, ਹਰ ਵਾਰ ਝੱਲਦੇ ਨੁਕਸਾਨ। ਜੇ ਦੇਖ ਰਿਹਾ ਪ੍ਰਸ਼ਾਸਨ, ਦੇਖੂਗਾ। ਵੈਸੇ ਰਾਤੀ ਵੀ ਸਾਡੀ ਵੀਡੀਓ ਦੇਖੀ, ਫਿਰ ਤੈਂਗੜ ਪਰ ਜਾਣਾ ਪੈ ਗਿਆ।
ਹਾਂਜੀ, ਦੇਖੂੰਗਾ ਜੀ ਮੈਂ। ਹਾਂਜੀ ਹਾਂਜੀ
ਪਹਿਲਾਂ ਤਾਂ ਦਿਹਾੜੀ ਤੋੜ ਕੇ ਜੀ ਸਾਰੇ ਬੰਦੇ ਇੱਥੇ ਖੜੇ ਆ, ਜਿਹੜੇ ਬੰਦੇ ਕੋਈ ਰੰਗ ਦਾ ਕੰਮ ਕਰਦਾ, ਕੋਈ ਕਾਰ ਵਾਸ਼ ਦਾ ਕੰਮ ਕਰਦਾ, ਸਾਰੇ ਆਪਣੀ ਦਿਹਾੜੀਆਂ ਤੋੜ ਕੇ ਇੱਥੇ ਖੜੇ ਆ ਵੀ ਇਹਦਾ ਹੱਲ ਕੀ ਕਰੀਏ, ਆਪਣਾ ਸਮਾਨ ਚੱਕ ਕੇ ਕੋਠੇ ਤੇ ਰੱਖ ਲਏ।
ਜੀ ਜੀ ਮੈਂ ਮੈਂ ਉਹੀ ਉਹੀ ਬੇਨਤੀ ਕਰਨੀ ਚਾਹੁੰਦਾ, ਪ੍ਰਸ਼ਾਸਨ ਦੇਖ ਰਿਹਾ, ਪ੍ਰਸ਼ਾਸਨ ਨੂੰ ਕਹਿਣਾ ਕੀ ਹੈ, ਕਿਵੇਂ ਬਚਾਅ ਹੋ ਸਕਦਾ?
ਭਾਜੀ, ਬਚਾ ਤਾਂ ਇਹੀ ਕਰ ਸਕਦੇ ਆ ਭਾਜੀ, ਨੱਬੇ ਹੀ ਸਾਫ ਕਰਾ ਦਿਓ ਬਾਕੀ ਜਿੱਥੋਂ ਪਾਣੀ ਬਾਹਰ ਆਉਂਦਾ ਪਿਆ ਨਾ, ਹੈਲਪ ਕਰਾਓ।
ਨਾਲ ਹੈਲਪ ਬੰਦੇ ਸਾਰੇ ਕਰ ਦੂਗੇ। ਦੇਖੋ ਵੀ ਨਾਲ ਇੰਨੇ ਬੰਦੇ ਖੜੇ ਆ, ਆ ਕੇ ਗੱਲ ਕੀ ਆ ਸਾਡੇ
ਭਾਈ ਅਸੀਂ ਨਾਲ ਹੀ ਆ ਖੜੇ ਆ।
ਇਹ ਤਾਂ ਵਿਚਾਰੇ ਕਰੀ ਜਾਂਦੇ ਆ, ਦੇਖੋ ਆਹ ਹਾਲ ਦੇਖੋ ਉਹਨਾਂ ਦੇ, ਲਿਬੜੇ ਤਿਬੜੇ ਫਿਰਦੇ ਆ ਵਿਚਾਰੇ।
ਕੋਲ ਜੋ ਆਹ ਦੇਖੋ, ਆਹ ਖੁੰਡੀ ਰੱਖੀ ਆ, ਦੇਖੋ ਆਹ ਖੁੰਡੀ ਰੱਖੀ ਆ, ਇਹਨਾਂ ਖੁੰਡੀ ਨਾਲ ਖਿੱਚ ਖਿੱਚ ਕੇ ਜਿੰਨਾ ਕੁ
ਆਹ ਗੁੰਡੀ ਰੱਖੀ ਉਹ ਇਹਦੇ
ਮਤਲਬ ਆਪਾਂ
ਸਾਫ਼ ਹੋਇਆ।
ਇਹਦੇ ਨਾਲ ਨਾੜੀ ਸਾਫ ਕਰਨ ਲੱਗਾ ਸੀ ਬੇ ਦੀ।
ਮੈਂ ਮੈਂ ਸਮਝ ਗਿਆ ਜੀ, ਪ੍ਰਸ਼ਾਸਨ ਨੂੰ ਇਹ ਬੇਨਤੀ ਹੈ, ਇਹ ਨੌਜਵਾਨ ਆਪਣੇ ਲਈ ਤੁਹਾਡਾ ਸਹਿਯੋਗ ਕਰਨਗੇ। ਇੱਧਰਲੇ ਪਾਸੇ ਥੋੜਾ ਸੀਰੀਅਸ ਹੋ ਕੇ ਧਿਆਨ ਦਿਓ। ਹੱਲੇ ਵੀ ਡੁੱਲੇ ਬੇਰਾਂ ਦਾ ਬਹੁਤਾ ਕੁਝ ਨਹੀਂ ਵਿਗੜਿਆ, ਮੁੜ ਕੇ ਉਹ ਹਾਲਾਤ ਨਾ ਹੋਵੇ ਕਿ ਵੇ ਚਿੜੀਆ ਚੁੱਗੀ ਖੇਤ, ਇਹਨਾਂ ਦਾ ਨੁਕਸਾਨ ਬਹੁਤ ਹੋਇਆ ਨਾ। ਤੁਸੀਂ ਤਾਂ ਗੱਡੀਆਂ ਚ ਆਉਣਾ, ਪੇਪਰ ਲੈ ਕੇ ਲੈਣਾ, ਹਾਂ ਵੀ ਕੀ ਹੋਇਆ, ਕੋਈ ਨਹੀਂ ਮਿਲ ਜੂਗਾ ਮੁਆਵਜ਼ਾ। ਫਿਰ ਮੁੜ ਕੇ ਕੋਈ ਐਡੀਸ਼ਨਲ ਅਫਸਰ ਆ ਜਾਂਦਾ, ਉਹ ਕਹਿੰਦਾ ਦੂਜਾ ਆਊਗਾ। ਇਹ ਵਿਚਾਰੇ ਫਿਰ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਲਈ ਵੀ ਗੇੜਾ ਮਾਰਦੇ ਆ। ਤਾਂ ਹੁੱਲੇ ਵੀ ਡੁੱਲੇ ਬੇਰ ਦਾ ਕੁਝ ਨਹੀਂ ਵਿਗੜਿਆ, ਕੋਸ਼ਿਸ਼ ਕੀਤੀ ਜਾਵੇ ਤਾਂ ਆਪਾਂ ਇਹਨੂੰ ਬਚਾ ਸਕਦੇ ਹਾਂ।
ਭਾਜੀ, ਪੈਸਿਆਂ ਦੀ ਵੀ ਨਹੀਂ ਸਾਨੂੰ ਲੋੜ, ਸਾਨੂੰ ਪੈਸਿਆਂ ਦੀ ਵੀ ਨਹੀਂ ਲੋੜ, ਬਸ ਸਫਾਈ ਹੋ ਜਾਵੇ ਸਾਡੀ,
ਆ ਕੇ ਵੀ ਭਾਈ ਉੱਪਰੋਂ ਮੁੜ ਜਾਂਦੇ ਨਾ।
ਜੀ। ਚਲੋ ਚਲੋ, ਆਪਾਂ ਇਹ ਬੇਨਤੀ ਕਰ ਦਿੱਤੀ ਹੈ ਔਰ ਪਰਸਨਲੀ ਵੀ ਰਾਬਤਾ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ।
ਮੁੱਕਦੀ ਗੱਲ ਇਹ ਆ।
ਠੀਕ ਹੈ ਵੀਰੇ, ਬਹੁਤ ਸ਼ੁਕਰੀਆ।